ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਵਾਸਤੇ ਕੁਝ ਬਹੁਤ ਵੱਡੀਆਂ ਖਬਰਾਂ ਸਾਹਮਣੇ ਆਈਆਂ ਨੇ। ਬ੍ਰਿਟੇਨ ਦੇ ਵਿੱਚ ਇੱਕ ਗਰੂਮਿੰਗ ਗੈਂਗ ਹੈ, ਜਿਸ ਗਰੂਮਿੰਗ ਗੈਂਗ ਦੇ ਦੁਆਰਾ ਸਿੱਖ ਬੱਚਿਆਂ ਨੂੰ ਅਤੇ ਹਿੰਦੂ ਬੱਚਿਆਂ ਨੂੰ ਵਰਗਲਾ ਕੇ, ਉਹਨਾਂ ਦੇ ਅਸ਼ਲੀਲ ਵੀਡੀਓ ਬਣਾ ਕੇ, ਫਿਰ ਇਹਨਾਂ ਨੂੰ ਬਲੈਕਮੇਲ ਕਰਕੇ ਮੁਸਲਮਾਨ ਬਣਾ ਲਿਆ ਜਾਂਦਾ। ਇਸ ਦੀ ਖਬਰ ਤੁਹਾਨੂੰ ਦੱਸਾਂਗੇ। ਦੂਜੀ ਖਬਰ ਤੁਹਾਨੂੰ ਦੱਸਾਂਗੇ ਪਾਕਿਸਤਾਨੀ ਮੰਤਰੀ ਰਮੇਸ਼ ਅਰੋੜਾ ਦੀ। ਰਮੇਸ਼ ਅਰੋੜਾ ਨੇ ਸਿੱਖਾਂ ਨੂੰ ਲੈ ਕੇ, ਪੰਜਾਬੀਆਂ ਨੂੰ ਲੈ ਕੇ ਤੇ ਭਾਰਤ ਪਾਕਿਸਤਾਨ ਯੁੱਧ ਦੇ ਉੱਤੇ ਇੱਕ ਨਵਾਂ ਬਿਆਨ ਦਿੱਤਾ। ਇਹਨਾਂ ਦਾ ਜਿਹੜਾ ਪੂਰਾ ਬਿਆਨ ਹੈ, ਇਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਜੋ ਪੰਜਾਬੀ ਨੇ, ਸਿੱਖ ਨੇ, ਉਹ ਪਾਕਿਸਤਾਨ ਨੂੰ ਸਪੋਰਟ ਕਰਦੇ ਨੇ। ਕਿਉਂ ਕਰਦੇ ਨੇ, ਇਸ ਦਾ ਜਵਾਬ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਮਿਲ ਜੂਗਾ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਬਿਆਨ ਦਿੰਦੇ ਦਿੰਦੇ ਇਸ ਗੱਲ ਦਾ ਵੀ ਖੰਡਨ ਕਰ ਦਿੱਤਾ ਜਿਹੜਾ ਫੇਕ ਨੈਰੇਟਿਵ ਪੰਜਾਬ ਦੇ ਵਿੱਚ ਵਰਤਿਆ ਜਾ ਰਿਹਾ ਸੀ। ਪੰਜਾਬ ਦੇ ਵਿੱਚ ਕਿਹਾ ਜਾ ਰਿਹਾ ਸੀ ਕੁਝ ਚੈਨਲਾਂ ਵੱਲੋਂ ਕਿ ਜਿਹੜੇ ਸਿੱਖ ਨੇ, ਪੰਜਾਬੀ ਨੇ, ਉਹ ਭਾਰਤ ਦਾ ਸਾਥ ਨਹੀਂ ਦੇ ਰਹੇ ਔਰ ਉਸ ਚੀਜ਼ ਦਾ ਜਿਹੜਾ ਫੇਕ ਨੈਰੇਟਿਵ ਇਹ ਵੀ ਸੀ ਕਿ ਇੰਡੀਅਨ ਆਰਮੀ ਸਵੈਮ ਆਪਣੇ ਆਪ ਪੰਜਾਬ ਦੇ ਵਿੱਚ ਮਿਸਾਈਲਾਂ ਤੇ ਡਰੋਨਾਂ ਦੇ ਨਾਲ ਹਮਲਾ ਕਰ ਰਹੀ ਹੈ। ਇਸ ਚੀਜ਼ ਦਾ ਖੰਡਨ ਵੀ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਔਰ ਦੂਜੇ ਹੁਣ ਫਿਰ ਜਿਹੜੇ ਰਮੇਸ਼ ਅਰੋੜਾ ਨੇ, ਇਹਨਾਂ ਦੀਆਂ ਗੱਲਾਂ ਦੇ ਵਿੱਚ ਸਾਫ਼-ਸਾਫ਼ ਸਪਸ਼ਟ ਹੋ ਜਾਂਦਾ ਹੈ। ਇਸ ਤੋਂ ਇਲਾਵਾ ਇੱਕ ਹੋਰ ਵੱਡੀ ਗੱਲ ਔਰ ਖਬਰ ਤੁਹਾਨੂੰ ਦੱਸਾਂਗੇ, ਭਾਰਤ ਪਾਕਿਸਤਾਨ ਦੇ ਵਿੱਚ ਜਿਹੜਾ ਯੁੱਧ ਹੋਇਆ, ਆਖਰ ਇਹ ਯੁੱਧ ਕੁਝ ਘੰਟਿਆਂ ਦੇ ਵਿੱਚ ਹੀ ਕਿਵੇਂ ਰੁਕਿਆ? ਆਖਰ ਕੀ ਪਾਕਿਸਤਾਨ ਭਾਰਤ ਦੇ ਉੱਤੇ ਨਿਊਕਲੀਅਰ ਹਮਲਾ ਕਰਨ ਵਾਲਾ ਸੀ? ਇਸ ਤੋਂ ਇਲਾਵਾ ਇੱਕ ਹੋਰ ਤੁਹਾਨੂੰ ਖਬਰ ਦੱਸਾਂਗੇ ਕੁੰਵਰ ਅੰਮ੍ਰਿਤਵੀਰ ਸਿੰਘ ਦੀ, ਇੱਕ ਸਿੱਖ ਨੌਜਵਾਨ ਲੜਕਾ ਜੋ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ 30 ਤੋਂ ਵੱਧ ਵਰਲਡ ਰਿਕਾਰਡ ਬਣਾ ਚੁੱਕਾ ਹੈ ਔਰ ਅੱਜ ਦੀ ਤਰੀਕ ਦੇ ਵਿੱਚ ਇਹ Ukraine the world book of records ਦੇ ਵਿੱਚ ਇਹਨਾਂ ਦਾ ਨਾਮ ਦਰਜ ਕੀਤਾ ਗਿਆ ਔਰ ਇਹਨਾਂ ਨੇ ਸਿੱਖਾਂ ਦਾ, ਪੰਜਾਬੀਆਂ ਦਾ ਜਿਹੜਾ ਡੰਕਾ ਉਹ ਪੂਰੀ ਦੁਨੀਆ ਦੇ ਵਿੱਚ ਫੇਰ ਤੋਂ ਵਜਾ ਦਿੱਤਾ, ਦੱਸ ਦਿੱਤਾ ਕਿ ਪੰਜਾਬੀ ਅਤੇ ਸਿੱਖ ਕੌਣ ਹੁੰਦੇ ਨੇ। ਇਸ ਬੱਚੇ ਨੇ Ukraine the world book of records ਦੇ ਵਿੱਚ ਨਾਮ ਦਰਜ ਕਰਵਾਇਆ। ਉੱਥੇ ਅੱਜ ਤੱਕ ਕਿਸੇ ਵੀ ਸਿੱਖ ਦਾ ਤੇ ਭਾਰਤੀ ਦਾ ਨਾਮ ਦਰਜ ਨਹੀਂ ਸੀ। ਕੁੰਵਰ ਅੰਮ੍ਰਿਤਵੀਰ ਸਿੰਘ ਦਾ ਟੀਚਾ ਹੈ ਕਿ ਉਹ 100 ਤੋਂ ਵੱਧ ਵਰਲਡ ਰਿਕਾਰਡ ਬਣਾਉਣਗੇ ਤੇ ਬਰੂਸ ਲੀ ਦਾ ਰਿਕਾਰਡ ਤਾਂ ਤੋੜ ਹੀ ਚੁੱਕੇ ਨੇ। ਇਹਨਾਂ ਨੂੰ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਅਤੇ ਇਹਨਾਂ ਨੂੰ ਵੀ ਸਪੋਰਟ ਜ਼ਰੂਰ ਕਰਿਓ। ਅਗਲੀ ਖਬਰ ਤੁਹਾਨੂੰ ਦੱਸਾਂਗੇ ਜੰਮੂ ਕਸ਼ਮੀਰ ਦੇ ਨਾਲ ਜੁੜੀ ਹੋਈ। ਜੰਮੂ ਕਸ਼ਮੀਰ ਦੇ ਪੁੰਛ ਇਲਾਕੇ ਦੇ ਵਿੱਚ ਪਾਕਿਸਤਾਨੀ ਆਰਮੀ ਵੱਲੋਂ ਆਮ ਲੋਕਾਂ ਦੇ ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ, ਗੁਰਦੁਆਰਾ ਸਾਹਿਬ ਨੂੰ, ਮੰਦਰਾਂ ਨੂੰ, ਮਸਜਿਦਾਂ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਦੇ ਵਿੱਚ ਸਿੱਖ ਪਰਿਵਾਰਾਂ ਦਾ ਬਹੁਤਾ ਨੁਕਸਾਨ ਹੋਇਆ, ਕਿਉਂਕਿ ਸਿੱਖਾਂ ਦੀ ਗਿਣਤੀ ਦੇਸ਼ ਦੇ ਵਿੱਚ ਘੱਟ ਹੈ ਤੇ ਕਿਤੇ ਵੀ ਨੁਕਸਾਨ ਹੁੰਦਾ ਹੈ ਤਾਂ ਉਹ ਸਿੱਖਾਂ ਦਾ ਸਾਰਿਆਂ ਤੋਂ ਪਹਿਲਾਂ ਹੁੰਦਾ ਹੈ। ਇਸ ਯੁੱਧ ਦੇ ਵਿੱਚ ਵੀ ਸਿੱਖਾਂ ਦਾ ਨੁਕਸਾਨ ਹੋਇਆ। ਕਿਸੇ ਨੇ ਵੀ ਜਾ ਕੇ ਜੰਮੂ ਕਸ਼ਮੀਰ ਦੇ ਪੁੰਛ ਦੇ ਵਿੱਚ ਜਿਹੜਾ ਹਮਲਾ ਹੋਇਆ, ਗੁਰਦੁਆਰਾ ਸਾਹਿਬ ਦਾ ਤੋੜਿਆ ਗਿਆ, ਮੰਦਰ ਤੋੜਿਆ ਗਿਆ, ਤਾਂ ਇੱਥੇ ਸਿੱਖਾਂ ਦੇ ਉੱਤੇ ਅਟੈਕ ਹੋਏ ਨੇ, ਸਿੱਖਾਂ ਦੀਆਂ ਜਾਨਾਂ ਗਈਆਂ, ਤਾਂ ਇਸ ਦੇ ਉੱਤੇ ਜਾ ਕੇ ਇਹਨਾਂ ਨੇ ਕਿਸੇ ਦੀ ਵੀ ਮਦਦ ਕਿਉਂ ਨਹੀਂ ਕੀਤੀ? ਇਹ ਸਾਰਿਆਂ ਤੋਂ ਵੱਡਾ ਸਵਾਲ ਹੈ। ਸਿੱਖ ਸਿੱਖਾਂ ਦੇ ਦੁਸ਼ਮਣ ਬਣ ਚੁੱਕੇ ਨੇ ਔਰ ਸਿੱਖ ਹੀ ਸਿੱਖ ਨੂੰ ਮਾਰਨ ਦੇ ਉੱਤੇ ਤੁਲਿਆ ਹੋਇਆ ਹੈ। ਪਾਕਿਸਤਾਨ ਦਾ ਜ਼ੋਰ ਹੋਰ ਤਾਂ ਕਿਤੇ ਨਹੀਂ ਚੱਲਿਆ ਤਾਂ ਉਸਨੇ ਸਾਰਾ ਜ਼ੋਰ ਪੰਜਾਬ ਅਤੇ ਜੰਮੂ ਕਸ਼ਮੀਰ ਦੇ ਉੱਤੇ ਲਾ ਦਿੱਤਾ। ਜਿਸ ਦਾ ਵੀ ਕਿਸੇ ਹੋਰ ਦੇ ਉੱਤੇ ਜ਼ੋਰ ਨਹੀਂ ਚੱਲਦਾ ਤਾਂ ਉਹ ਸਿੱਖਾਂ ਦੇ ਉੱਤੇ ਹਮਲੇ ਕਰਨੇ ਸ਼ੁਰੂ ਕਰ ਦਿੰਦਾ ਹੈ। ਹੁਣ ਇਸ ਤੋਂ ਇਲਾਵਾ ਤੁਹਾਨੂੰ ਅਗਲੀ ਖਬਰ ਦੱਸਾਂਗੇ। ਇੱਕ ਹੋਰ ਨਵਾਂ ਵੀਡੀਓ ਸਾਹਮਣੇ ਆਉਂਦਾ ਹੈ ਜਿਸ ਨੂੰ ਭਾਰਤ ਸਰਕਾਰ ਖਾਲਿਸਤਾਨੀ ਅੱਤਵਾਦੀ ਆਖਦੀ ਹੈ। ਪੰਨੂ ਦੇ ਇਸ ਵੀਡੀਓ ਦੇ ਵਿੱਚ ਏਅਰ ਮਾਰਸ਼ਲ ਦੇ, ਜਿਹੜੇ ਏਅਰ ਮਾਰਸ਼ਲ ਨੇ ਆਪਣੇ ਇੰਡੀਆ ਦੇ ਅਮਰਪ੍ਰੀਤ ਜੀ, ਇਹਨਾਂ ਦੇ ਉੱਤੇ ਬਹੁਤ ਸਾਰੇ ਸਵਾਲ ਚੱਕ ਦਿੱਤੇ ਨੇ। ਇਹ ਸਵਾਲ ਕੀ ਨੇ, ਤੁਹਾਨੂੰ ਵੀਡੀਓ ਦੇ ਵਿੱਚ ਮੈਂ ਸੁਣਾ ਦਿੰਨਾ ਔਰ ਦਿਖਾ ਦਿੰਨਾ। ਇਹ ਸਾਰਾ ਕੁਝ ਸਾਫ਼-ਸਾਫ਼ ਸਾਬਤ ਹੁੰਦਾ ਹੈ ਇੱਥੇ ਪੰਨੂ ਜੋ ਫੇਕ ਨੈਰੇਟਿਵ ਚਲਾ ਰਿਹਾ ਹੈ ਇੰਡੀਅਨ ਆਰਮੀ ਦੇ ਵਿਰੁੱਧ ਔਰ ਸਿੱਖਾਂ ਨੂੰ ਲੜਾਉਣਾ ਚਾਹੁੰਦਾ ਹੈ, ਕਿਸੇ ਨਾ ਕਿਸੇ ਤਰੀਕੇ ਇਹ ਬੰਦਾ ਸਟੇਟ ਅਤੇ ਸਿੱਖਾਂ ਨੂੰ ਆਪਸ ਦੇ ਵਿੱਚ ਲੜਵਾ ਕੇ ਸਿੱਖਾਂ ਦਾ ਨੁਕਸਾਨ ਕਰਵਾਉਣਾ ਚਾਹੁੰਦਾ ਹੈ। ਤੁਸੀਂ ਇਹ ਜਿਹੜਾ ਵੀਡੀਓ ਦੇਖੋ, ਤੁਹਾਨੂੰ ਆਪੇ ਸਾਰੀ ਗੱਲ ਸਪਸ਼ਟ ਹੋ ਜਾਊਗੀ। ਇਸ ਤੋਂ ਬਾਅਦ ਅਗਲੀ ਗੱਲ ਔਰ ਅਗਲਾ ਵੀਡੀਓ ਰਮੇਸ਼ ਅਰੋੜਾ ਵਾਲਾ ਦੇਖਦੇ ਹਾਂ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਰਿੰਦਰ ਮੋਦੀ ਤੇ ਉਹਦੇ ਮਿਨਿਸਟਰਾਂ ਦੀ ਇੱਕ ਅਹਿਮ ਮੀਟਿੰਗ ਇੰਡੀਅਨ ਆਰਮੀ ਦੇ ਜਰਨੈਲਾਂ ਨਾਲ ਹੋਈ ਹੈ, because India lost the war to Pakistan. Meeting ਦੇ ਵਿੱਚ ਏਅਰ ਫੋਰਸ ਚੀਫ ਅਮਰਪ੍ਰੀਤ ਦੀ ਵਫਾਦਾਰੀ ਤੇ ਸਵਾਲ ਚੁੱਕਿਆ ਗਿਆ ਹੈ। NSA Ajit Doval questioned the loyalty of Amarpreet and asked, "Did you serve India with honesty in this war?" Amarpreet, ਜੋ ਕਿ ਇੱਕ ਸਿੱਖ ਹੈ, ਉਸ ਦਾ ਜਵਾਬ ਸੀ, "I'm serving India with my Sikh faith." ਪਰ ਅਸਲੀਅਤ ਇਹ ਹੈ ਕਿ ਇਹ ਭਾਰਤ ਸਿੱਖ ਜਰਨੈਲਾਂ ਤੇ ਫੌਜੀਆਂ ਤੇ ਵਿਸ਼ਵਾਸ ਨਹੀਂ ਰੱਖਦਾ। Just like Vikram Misri, who is a Hindu and a foreign secretary, he is facing death threats at the hands of the Indians. Same way, now Amarpreet, the Air Force chief, is also facing death threats at the hands of the Indians. ਜਿਸ ਭਾਰਤ ਦੇ ਲਈ ਤੁਸੀਂ ਹਥਿਆਰ ਚੁੱਕੇ ਆ ਅਮਰਪ੍ਰੀਤ, ਉਹੀ ਤੁਹਾਡੀ ਜਾਨ ਲੈਣਗੇ, ਯਾਦ ਰੱਖ ਲਓ ਇੱਕ ਦਿਨ। ਔਰ ਦੂਜੇ ਪਾਸੇ over 300 Sikh soldiers are under surveillance and can face court martial for their activities after Pahalgam, ਕਿਉਂਕਿ ਉਹ ਭਾਰਤ ਦੀ ਰਾਜਨੀਤਿਕ ਜੰਗ ਲੜਨਾ ਨਹੀਂ ਸੀ ਚਾਹੁੰਦੇ। 300 ਤੋਂ ਵੱਧ ਫੌਜੀ ਜਿਹੜੇ ਹੈ, ਉਹ ਕੋਰਟ ਮਾਰਸ਼ਲ ਕੀਤੇ ਜਾ ਸਕਦੇ ਹੈ। And Sikhs for Justice is going to announce, ਜੇ ਕਿਸੇ ਵੀ ਸਿੱਖ ਫੌਜੀ ਦੀ ਨੌਕਰੀ ਜਾਂਦੀ ਹੈ, ਕੋਰਟ ਮਾਰਸ਼ਲ ਹੁੰਦਾ ਹੈ, we are going to match your salary, we are going to match whatever Indian Army was giving you, ਕਿਉਂਕਿ ਜੰਗ ਹਜੇ ਜਾਰੀ ਹੈ, ਖਤਮ ਨਹੀਂ ਹੋਈ। ਤੁਸੀਂ ਹਿੰਦੁਸਤਾਨ ਦੇ ਨਾਲ ਨਹੀਂ, ਪਾਕਿਸਤਾਨ ਦੇ ਆਰਮੀ ਦੇ ਨਾਲ ਖੜਨਾ ਹੈ, ਫੌਜ ਨਾਲ ਖੜਨਾ ਹੈ। ਔਰ ਦੂਜੇ ਪਾਸੇ we are going to liberate Punjab from the Indian occupation to create a Sikh homeland. ਤੁਸੀਂ ਸਾਥ ਦੇਣਾ ਹੈ ਖਾਲਿਸਤਾਨ ਰੈਫਰੈਂਡਮ the we. And Amarpreet, now you will realize.
And every Sikh general.
ਸੋ ਇੱਥੇ ਜਿਹੜਾ ਪੰਨੂ ਦਾ ਵੀਡੀਓ ਹੈ, ਤੁਸੀਂ ਇਸ ਦਾ ਵੀਡੀਓ ਦੇਖ ਲਿਆ, ਇਸ ਤੇ ਸਵਾਲ ਸੁਣ ਲਏ। ਪੰਨੂ ਇੱਥੇ ਜਿਹੜੀਆਂ ਗੱਲਾਂ ਕਹਿੰਦਾ ਹੈ, ਚਾਹੇ ਉਸ ਨੂੰ ਭਾਰਤ ਨਾਲ ਲੜਾ ਦਿਓ, ਚਾਹੇ ਸਿੱਖਾਂ ਨੂੰ ਪਾਕਿਸਤਾਨ ਨਾਲ ਲੜਾ ਦਿਓ, ਨੁਕਸਾਨ ਤਾਂ ਸਿੱਖਾਂ ਦਾ ਹੀ ਹੋਊਗਾ ਨਾ। ਤਾਂ ਇਸ ਪ੍ਰਕਾਰ ਦੇ ਨਾਲ ਪੰਨੂ ਦਾ ਜਿਹੜਾ ਵੀਡੀਓ ਹੈ, ਇਹ ਸਾਹਮਣੇ ਆਉਂਦਾ ਹੈ। ਇਸ ਵੀਡੀਓ ਦੇ ਵਿੱਚ ਜਿਹੜੇ ਉਸਨੇ ਸਵਾਲ ਚੱਕੇ ਨੇ, ਇਹਨਾਂ ਸਵਾਲਾਂ ਦਾ ਕੋਈ ਵੀ ਸਿਰ ਪੈਰ ਨਹੀਂ ਹੈ। ਆਰਮੀ ਦੇ ਵਿੱਚ ਜਿਹੜੇ ਸਾਡੇ ਏਅਰ ਫੋਰਸ ਦੇ ਚੀਫ ਨੇ ਅਮਰਪ੍ਰੀਤ ਸਿੰਘ ਜੀ, ਇਹਨਾਂ ਦੇ ਨਾਲ ਅਜਿਹੀ ਕੋਈ ਵੀ ਘਟਨਾ, ਕਿਤੇ ਵੀ ਇਹਨਾਂ ਦਾ ਅਪਮਾਨ ਨਹੀਂ ਹੋਇਆ, ਨਾ ਹੀ ਇਹਨਾਂ ਦੀ ਦੇਸ਼ ਭਗਤੀ ਦੇ ਉੱਤੇ ਸਵਾਲ ਚੱਕੇ ਗਏ ਨੇ। ਪਰ ਪੰਨੂ ਤੱਕ ਇਹ ਗੱਲ ਕੌਣ ਪਹੁੰਚਾਉਣ ਵਾਲਾ, ਪੰਨੂ ਨੂੰ ਇਹ ਗੱਲ ਕੌਣ ਦੱਸਣ ਵਾਲਾ ਕਿ ਆਰਮੀ ਚੀਫ ਦੇ ਜਿਹੜੇ ਆਰਮੀ ਦੇ ਵਿੱਚ ਆਪਣੇ ਅਮਰਪ੍ਰੀਤ ਜੀ ਨੇ, ਚੀਫ ਨੇ ਏਅਰ ਫੋਰਸ ਦੇ, ਇਹਨਾਂ ਦੀ ਦੇਸ਼ ਭਗਤੀ ਦੇ ਉੱਤੇ ਸਵਾਲ ਚੱਕੇ ਗਏ ਨੇ। ਚਲੋ ਤੁਹਾਨੂੰ ਹੁਣ ਪਾਕਿਸਤਾਨ ਵਾਲਾ ਵਰਜਨ ਸੁਣਾਉਂਦੇ ਹਾਂ। ਪਾਕਿਸਤਾਨ ਵਾਲਾ ਵਰਜਨ ਵੀ ਪੰਨੂ ਦੇ ਨਾਲ ਮਿਲਦਾ ਹੈ। ਸੁਣੋ ਜਰਾ ਇਹਨਾਂ ਦਾ ਰਮੇਸ਼ ਅਰੋੜਾ ਜੀ ਦਾ ਵੀਡੀਓ।
ਜਿਹੜੇ ਭਰਾ ਬਾਹਰ ਬੈਠੇ ਨੇ, ਜਿਹੜੇ ਸਾਡੇ ਵੱਲ ਇਸ ਟਾਈਮ ਦੇਖ ਰਹੇ ਨੇ, ਮੈਂ ਉਹਨਾਂ ਨਾਲ ਪੰਜਾਬੀ 'ਚ ਗੱਲ ਕਰਾਂਗਾ, ਨਾਲ ਮੈਂ ਆਪਣੀ ਕੌਮੀ ਜ਼ਬਾਨ ਵੀ ਬੋਲਾਂਗਾ ਜੀ। सबसे पहले तो मैं इस पाकिस्तान की कौम को मुबारकबाद पेश करता हूँ। सो मैं अपनी पूरी पाकिस्तान की कौम को ये जो है पाकिस्तान आर्मी ने, पाक अफवाज ने, पाकिस्तान एयरफोर्स के शाहीनों ने, पाकिस्तानों ने जिस तरीके से दुश्मन को धूल चटाई और ये पैगाम दिया, अभी ये जो भारत ने पाकिस्तान पे एक एग्रेशन की, उसकी मिसाल अभी मिली। पाकिस्तान, उनकी हिकमत अमली, आर्मी चीफ जनाब सैयद आसिम साहब, air marshal, air chief, navy के चीफ और पूरी टीम ने मिलकर जिस तरीके से दिलेराना तरीके से इस पूरे ऑपरेशन को किया, तो मैं सबका शुक्रगुजार हूँ और शुक्रिया अदा करता हूँ कि हमने इस जो हमारी अमन की काविश है, उसको हमने अचीव किया। कि अब इसके बाद मैं पंजाबी में अपनी सिख कौम का शुक्रिया अदा करूँ, ਆਪਣੀ ਉਹ ਸਿੱਖ ਕੌਮ ਦਾ ਜਿਨ੍ਹਾਂ ਨੇ ਕਿਹਾ ਅਸੀਂ ਚੱਟਾਨ ਦੀ ਤਰ੍ਹਾਂ ਪਾਕਿਸਤਾਨ ਦੇ ਨਾਲ ਖੜੇ ਹਾਂ। ਅਮਰੀਕਾ ਤੋਂ ਲੈ ਕੇ ਭਾਰਤ ਤੱਕ ਹਰ ਸਿੱਖ ਨੇ ਕਿਹਾ ਅਸੀਂ ਚੱਟਾਨ ਦੇ ਨਾਲ ਪਾਕਿਸਤਾਨ ਦੇ ਨਾਲ ਖੜੇ ਹਾਂ। ਕਿਉਂ? ਕਿਉਂਕਿ ਪਾਕਿਸਤਾਨ ਸਾਡੀ ਪਵਿੱਤਰ ਧਰਤੀ ਹੈ। ਸਿੱਖ ਕੌਮ ਨੇ ਕਿਹਾ ਅਸੀਂ ਪਾਕਿਸਤਾਨ ਦੇ ਨਾਲ ਖੜੇ ਹਾਂ। ਉਹ ਮੁਲਕ ਜਿਹਦੀ ਮੋਦੀ ਸਰਕਾਰ ਦੇ ਬਾਰੇ ਮਸ਼ਹੂਰ ਹੈ ਕਿ ਬੁੱਚਰ ਨੇ, ਉਹ ਮੁਲਕ ਜਿੱਥੇ ਅਕਲੀਤਾਂ ਨੂੰ ਤਹੱਫ਼ੁਜ਼ ਨਹੀਂ ਹੈ, ਉਸੇ ਮੁਲਕ ਦੇ ਸ਼ਹਿਰੀਆਂ ਨੇ ਕਿਹਾ ਕਿ ਅਸੀਂ ਇਸ ਪੰਜਾਬ, ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਅਸੀਂ ਖੂਨ ਖਰਾਬਾ ਨਹੀਂ ਹੋਣ ਦਿਆਂਗੇ। ਅਗਰ ਮੋਦੀ ਸਰਕਾਰ ਨੂੰ ਬਹੁਤ ਸ਼ੌਕ ਹੈ ਜੰਗ ਲੜਨ ਦਾ, ਜਾਵਣ ਰਾਜਸਥਾਨ ਦੇ ਰਾਹੀਂ ਜਾਵਣ, ਜਾਵਣ ਗੁਜਰਾਤ, ਜਿੱਥੋਂ ਉਹਨਾਂ ਦਾ ਲਕਬ ਹੈ ਬੁੱਚਰ ਆਫ ਗੁਜਰਾਤ ਦਾ। ਉਹ ਪਤਾ ਲੱਗਾ ਮੋਦੀ ਸਰਕਾਰ ਨੂੰ ਕਿ ਪਾਕਿਸਤਾਨ ਦੇ ਬਾਰੇ 'ਚ ਸਿੱਖ ਤਾਂ ਬੜਾ ਪੋਜ਼ਿਟਿਵ ਹੈ, ਉਹਨੇ ਕਿਹਾ ਮੈਂ ਨਫ਼ਰਤ ਕਿੱਦਾਂ ਪੈਦਾ ਕਰਾਂ। ननकाना साहब पे ड्रोन अटैक भेजा जाता है। ननकाना साहब क्या है? ननकाना साहब मेरे लिए ऐसे जैसे आपके लिए मक्कातुल मुकर्रमा और मदीनातुल मुनव्वरा जगह पे अटैक किया जाता है, उसी दिन रात को बैलिस्टिक मिसाइल छोड़ के अमृतसर पे अटैक किया जाता है। क्यों? ताकि सिख को यह पैगाम दिया जाए कि पाकिस्तान आपकी मुतबादल अटैक कर रहा है। लेकिन मैं अप्रिशिएट करता हूँ अपनी सिख कौम को, मेरी सिख कौम डटी रही आखिरी लम्हे तक अपने पाकिस्तान के उस मौकफ के साथ जो अमन की हम बात करते हैं।
ਰਮੇਸ਼ ਅਰੋੜਾ ਜੀ ਨੇ ਜਿਹੜੀਆਂ ਗੱਲਾਂ ਕਹੀਆਂ, ਇਹਨਾਂ ਦੇ ਦੋ ਵਰਜਨ ਨੇ। ਪਹਿਲਾਂ ਤਾਂ ਇਹ ਕਹਿੰਦੇ ਨੇ ਕਿ ਪਾਕਿਸਤਾਨੀ ਆਰਮੀ ਨੇ ਭਾਰਤੀ ਆਰਮੀ ਦਾ ਮੂੰਹ ਤੋੜ ਜਵਾਬ ਦਿੱਤਾ। ਦੂਜੇ ਪਾਸੇ ਇਹ ਕਹਿੰਦੇ ਨੇ ਕਿ ਭਾਰਤ ਨੇ ਆਪਣੇ ਖੇਤਰ ਦੇ ਵਿੱਚ ਆਪੇ ਮਿਸਾਈਲਾਂ ਸਿੱਟ ਲਈਆਂ। ਇਹਨਾਂ ਦੇ ਇਹਨਾਂ ਬਿਆਨਾਂ ਨੂੰ ਆਧਾਰ ਬਣਾ ਕੇ ਪੰਨੂ ਵੀਡੀਓ ਬਣਾ ਦਿੰਦਾ ਹੈ ਔਰ ਉਸ ਤੋਂ ਬਾਅਦ ਸਿੱਖਾਂ ਦੇ ਪ੍ਰਤੀ ਦੇਸ਼ ਦੇ ਵਿੱਚ ਕਿਤੇ ਨਾ ਕਿਤੇ ਨਾ, ਅਗਰ ਕੋਈ ਆਪਸ ਦੇ ਵਿੱਚ ਰਹਿਣਾ ਵੀ ਚਾਹੁੰਦੇ ਨੇ, ਕਿਤੇ ਲੋਕਾਂ ਦੇ ਵਿੱਚ ਥੋੜਾ ਬਹੁਤ ਪ੍ਰੇਮ ਬਚਿਆ ਹੈ, ਤਾਂ ਅਜਿਹੇ ਵੀਡੀਓ, ਅਜਿਹੇ ਭਾਸ਼ਣ ਲੋਕਾਂ ਦੇ ਵਿੱਚ ਨਫ਼ਰਤ ਬਣਾਉਣ ਦਾ ਕੰਮ ਕਰਦੇ ਨੇ। ਕੁਝ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਅਮਰੀਕਾ ਕਹਿੰਦਾ ਸੀ ਕਿ ਭਾਰਤ ਪਾਕਿਸਤਾਨ ਲੜਦੇ ਰਹਿਣ, ਅਸੀਂ ਉਸ ਦੇ ਵਿੱਚ ਨਹੀਂ ਪੈਣਾ, ਇਹ ਭਾਰਤ ਪਾਕਿਸਤਾਨ ਦਾ ਆਪਸੀ ਮਸਲਾ ਹੈ। ਪਰ ਅਜਿਹਾ ਕੀ ਹੋ ਗਿਆ ਜਿਹੜਾ 10 ਤਰੀਕ ਨੂੰ ਸਵੇਰੇ ਇਹ ਜਿਨ੍ਹਾਂ ਨੇ ਇਹ ਬਿਆਨ ਦਿੱਤਾ ਸੀ ਅਸੀਂ ਭਾਰਤ ਪਾਕਿਸਤਾਨ ਦੇ ਵਿੱਚ ਨਹੀਂ ਪੈਣਾ, ਸ਼ਾਮ ਨੂੰ ਉਹਨਾਂ ਦਾ ਪ੍ਰਧਾਨ ਮੰਤਰੀ ਅਤੇ ਰਾਸ਼ਟਰਪਤੀ, ਉਹਨਾਂ ਦੇ ਰੱਖਿਆ ਮੰਤਰੀ ਸਾਰੇ ਟਵੀਟ ਕਰ ਦਿੰਦੇ ਨੇ ਕਿ ਅਸੀਂ ਭਾਰਤ ਪਾਕਿਸਤਾਨ ਦਾ ਯੁੱਧ ਰੁਕਵਾ ਦਿੱਤਾ। ਬ੍ਰਿਟੇਨ ਦੇ ਵਿੱਚ ਦੋਸਤੋ ਇੱਕ ਗਰੂਮਿੰਗ ਗੈਂਗ ਹੈ। ਇਹ ਜਿਹੜਾ ਗਰੂਮਿੰਗ ਗੈਂਗ ਹੈ, ਇਹ ਉੱਥੋਂ ਦੀਆਂ ਬੱਚੀਆਂ ਨੂੰ ਵਰਗਲਾ ਕੇ ਆਪਦੇ ਕਬਜ਼ੇ ਦੇ ਵਿੱਚ ਲੈ ਲੈਂਦਾ ਹੈ।
ਇਸ ਗਰੂਮਿੰਗ ਗੈਂਗ ਦੀ ਪਹਿਚਾਣ ਹੋਈ ਉੱਥੇ। ਉੱਥੋਂ ਦੀ ਪਾਰਲੀਮੈਂਟ ਦੇ ਵਿੱਚ ਉੱਥੋਂ ਦੀ ਪੁਲਿਸ ਨੇ ਇਸ ਦੀ ਪਹਿਚਾਣ ਕਰਕੇ ਦੱਸ ਦਿੱਤਾ ਕਿ ਇਹ ਮੁਸਲਿਮ ਗੈਂਗ ਹੈ। ਮੁਸਲਿਮ ਗੈਂਗ ਦੇ ਵੱਲੋਂ ਜਿਹੜੇ ਪਾਕਿਸਤਾਨ ਦੇ ਨਾਲ ਸੰਬੰਧਿਤ ਨੇ, ਉਹਨੇ ਦੱਸਿਆ ਕਿ ਅਨਾਥ ਆਸ਼ਰਮ ਤੋਂ ਬੱਚਿਆਂ ਨੂੰ ਚੱਕ ਲੈਂਦੇ ਨੇ, ਸਕੂਲਾਂ ਕਾਲਜਾਂ ਦੇ ਵਿੱਚ ਇਹਨਾਂ ਦਾ ਪਿੱਛਾ ਕਰਦੇ ਨੇ। ਜਿਹੜੀਆਂ ਤਕਰੀਬਨ 18 ਸਾਲ ਤੋਂ ਘੱਟ ਉਮਰ ਦੀਆਂ ਬੱਚੀਆਂ ਹੁੰਦੀਆਂ ਨੇ, ਬੱਚੇ ਹੁੰਦੇ ਨੇ, ਇਹਨਾਂ ਨੂੰ ਕੁਝ ਵੀ ਸਹੀ ਗਲਤ ਨਹੀਂ ਪਤਾ ਹੁੰਦਾ, ਤਾਂ ਉਹਨਾਂ ਨੂੰ ਇਹ ਚੱਕ ਲੈਂਦੇ ਨੇ ਔਰ ਉਸ ਤੋਂ ਬਾਅਦ ਉਹਨਾਂ ਨੂੰ ਨਸ਼ੇ ਦੇ ਉੱਤੇ ਲਾਉਂਦੇ ਨੇ। ਨਸ਼ੇ ਤੇ ਲਾ ਕੇ ਉਹਨਾਂ ਦੇ ਨਾਲ ਅਸ਼ਲੀਲ ਹਰਕਤਾਂ ਕਰਕੇ, ਇਹਨਾਂ ਦਾ ਬਲੈਕਮੇਲ ਵੀਡੀਓ ਬਣਾ ਕੇ ਇਹਨਾਂ ਨੂੰ ਬਲੈਕਮੇਲ ਕਰਦੇ ਨੇ। ਇਸ ਪ੍ਰਕਾਰ ਦੀਆਂ ਘਟਨਾਵਾਂ ਲੰਮੇ ਸਮੇਂ ਤੋਂ ਬ੍ਰਿਟੇਨ ਦੇ ਵਿੱਚ ਹੋ ਰਹੀਆਂ ਨੇ ਔਰ ਇਹਨਾਂ ਘਟਨਾਵਾਂ ਦੇ ਵਿੱਚ ਸਿੱਖ ਪਰਿਵਾਰਾਂ ਦੇ ਉੱਤੇ ਅਤੇ ਹਿੰਦੂ ਪਰਿਵਾਰਾਂ ਦੇ ਉੱਤੇ ਸਾਰਿਆਂ ਤੋਂ ਵੱਧ ਅਸਰ ਹੋਇਆ, ਕਿਉਂਕਿ ਸਿੱਖਾਂ ਦੀਆਂ ਬੱਚਿਆਂ ਨੂੰ ਅਤੇ ਹਿੰਦੂ ਪਰਿਵਾਰਾਂ ਦੇ ਬੱਚਿਆਂ ਨੂੰ ਜ਼ਬਰਦਸਤੀ ਚੱਕਿਆ ਜਾਂਦਾ ਸੀ ਇਸ ਗਰੂਮਿੰਗ ਗੈਂਗ ਦੇ ਵੱਲੋਂ ਔਰ ਇਸ ਦੀ ਪਛਾਣ ਪਾਕਿਸਤਾਨ ਵਜੋਂ ਹੋਈ ਹੈ। ਹੁਣ ਇਸ ਦੇ ਉੱਤੇ ਪਾਕਿਸਤਾਨ ਨੇ ਅੱਜ ਤੱਕ ਸੀ ਨਹੀਂ ਕੱਢੀ ਔਰ ਪਾਕਿਸਤਾਨ ਦੇ ਬੜੇ ਬੜੇ ਵੱਡੇ ਐਕਟਿਵਿਸਟ ਇੰਗਲੈਂਡ ਦੇ ਵਿੱਚ ਬਹਿ ਕੇ ਗੱਲਾਂ ਕਰਦੇ ਨੇ। ਹੁਣ ਬ੍ਰਿਟੇਨ ਦੀ ਸਰਕਾਰ ਨੇ ਅਜੇ ਤੱਕ ਇਸ ਗਰੂਮਿੰਗ ਗੈਂਗ ਦੇ ਖਿਲਾਫ ਕੋਈ ਵੱਡਾ ਐਕਸ਼ਨ ਨਹੀਂ ਲਿਆ। ਸਾਡੇ ਚੈਨਲ ਨੂੰ ਸਪੋਰਟ ਕਰਨ ਵਾਸਤੇ ਇਸ QR code ਨੂੰ ਸਕੈਨ ਕਰਕੇ ਸਪੋਰਟ ਕਰ ਸਕਦੇ ਜੇ। ਮਿਲਾਂਗੇ ਨਵੀਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।